ਉਹਨਾਂ ਦਾ
ਸਤਿਕਾਰ।
ਸਤਿਕਾਰ ਕਰਦੇ ਹਾਂ, ਪਰ ਸਾਨੂੰ ਆਪਣੇ ਆਪਣਾ ਧਰਮ ਪਿਆਰਾ ਹੈ। ਭਾਈ ਮਤੀ ਦਾਸ ਜੀ ਦੀ ਇਹ ਗੱਲ ਸੁਣ ਕੇ ਕਾਜ਼ੀ ਗੁੱਸੇ ਗੁੱਸੇ ਮਤੀ ਦਾਸ, ਉਹ ਵੇਖ ਆਰੇ ਦੇ ਤਿੱਖੇ
ਦੰਦੇ।
ਦੰਦੇ, ਇਸ ਆਰੇ ਨਾਲ ਤੇਰੇ ਸਰੀਰ ਨੂੰ ਚੀਰ ਕੇ ਫਾੜ
ਆਰੇ ਨਾਲ ਸਰੀਰ ਨੂੰ ਚੀਰ ਦੋ ਫਾੜ।
ਦੋ ਫਾੜ
ਕੀ
ਕੀਤਾ ਜਾਵੇਗਾ। ਕਿੰਨਾ ਕਿੰਨੀ
ਦਰਦਨਾਕ।
ਦਰਦਨਾਕ ਤੇਰੀ ਮੌਤ ਹੋਵੇਗੀ। ਭਾਈ ਮਤੀ ਦਾਸ ਜੀ ਹੱਸ ਕੇ ਕਹਿਣ ਲੱਗੇ, ਕਾਜ਼ੀ, ਸਾਡਾ ਜਨਮ ਹੀ ਮੌਤ ਵਿੱਚੋਂ ਹੋਇਆ ਹੈ।